ਜੇ ਤੁਸੀਂ ਘਰ ਵਸਾਉਣ ਜਾ ਰਹੇ ਹੋ ਨਾ, ਤਾਂ ਤੁਸੀਂ ਪਹਿਲਾਂ ਇਹ ਸੋਚ ਕੇ ਨਾ ਜਾਓ ਵੀ ਵਸ ਗਿਆ ਤਾਂ ਵਸ ਗਿਆ, ਨਹੀਂ ਤਾਂ ਟੁੱਟ ਗਿਆ ਤਾਂ ਟੁੱਟ ਗਿਆ। ਵਿਆਹ ਇੱਕ ਬਹੁਤ ਵੱਡੀ ਚੀਜ਼ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿੰਦੀ ਹੁੰਦੀ ਕਿ ਇੰਨੀ ਪਵਿੱਤਰ ਚੀਜ਼ ਹੈ ਇਹ ਕਿ ਦੁਨੀਆ ਦੇ ਹਰ ਜਾਤੀ ਵਰਗ ਦੇ ਵਿੱਚ ਇਹ ਹੈ, ਚਾਹੇ ਕੋਈ ਅਮਰੀਕਨ, ਅਫਰੀਕਨ, ਮੈਂ ਕਹਿੰਦੀ ਕੋਈ ਮਰਜ਼ੀ ਹੋਏ, ਇਹ ਸੰਸਥਾ ਤਾਂ ਸਾਰਿਆਂ ਦੇ ਵਿੱਚ ਹੈ।
ਹੂੰ।
ਇਹ ਤਾਂ ਸਾਨੂੰ ਬੰਨ੍ਹਤਾ ਤੇ ਹਾਂ, ਇਹ ਬੰਨੇ ਗਏ।
ਬੰਨੇ ਗਏ। ਹੂੰ।
ਇਹ ਬੰਨਣਾ ਨਹੀਂ ਹੈ, ਇਹ ਜ਼ਿੰਦਗੀ ਨੂੰ, ਸਮਾਜ ਨੂੰ ਅੱਗੇ ਤੋਰਨਾ ਹੈ। ਔਰ ਇਹ ਪ੍ਰੂਵਡ ਗੱਲ ਹੈ ਕਿ ਜਦੋਂ ਤੁਹਾਡੀ ਸ਼ਾਦੀ ਹੁੰਦੀ ਹੈ ਤੇ ਸ਼ਾਦੀ ਟੁੱਟ ਜਾਂਦੀ ਹੈ, ਨਾ ਤਾਂ ਆਦਮੀ ਦੀ ਜ਼ਿੰਦਗੀ 'ਚ ਉਹ ਔਰਤ ਦੁਬਾਰਾ ਆ ਸਕਦੀ ਹੈ ਜਿਸ ਹਿਸਾਬ ਨਾਲ ਪਹਿਲੀ ਔਰਤ ਆਈ ਸੀ ਤੇ ਉਹਨੇ ਸਵੀਕਾਰ ਕੀਤੀ ਸੀ। ਇਹ ਮੈਂ ਕਹਿੰਦੀ ਹਾਂ ਸਾਰਿਆਂ ਬੱਚਿਆਂ ਨੂੰ ਕਿ ਜੇ ਤੁਸੀਂ ਘਰ ਵਸਾਉਣ ਜਾ ਰਹੇ ਹੋ ਨਾ, ਤਾਂ ਤੁਸੀਂ ਪਹਿਲਾਂ ਇਹ ਸੋਚ ਕੇ ਨਾ ਜਾਓ ਵੀ ਵਸ ਗਿਆ ਤਾਂ ਵਸ ਗਿਆ, ਨਹੀਂ ਤਾਂ ਟੁੱਟ ਗਿਆ ਤਾਂ ਟੁੱਟ ਗਿਆ।
ਹੂੰ।
ਇਹ ਸੋਚ ਕੇ ਨਾ ਜਾਓ ਤੁਸੀਂ। ਅੱਜ ਕੱਲ੍ਹ ਦੇ ਬੱਚੇ ਬੇਟੇ ਬਹੁਤ ਸਿਆਣੇ ਨੇ, ਸਾਡੇ ਜ਼ਮਾਨੇ ਨਾਲੋਂ ਜ਼ਿਆਦਾ ਅਲਰਟ ਨੇ, ਜ਼ਿਆਦਾ ਪੜ੍ਹੇ ਲਿਖੇ ਨੇ, ਸਮਝਦਾਰ ਹੈ। ਉਹ ਵੀ ਬਹੁਤ ਕੁਛ ਦੇਖ ਰਹੇ ਨੇ ਜ਼ਿੰਦਗੀ ਨਾਲ, ਹੰਢ ਉਹ ਵੀ ਬਹੁਤ ਰਹੇ ਨੇ, ਠੋਕਰਾਂ ਉਹਨਾਂ ਨੂੰ ਵੀ ਬਹੁਤ ਹੈਗੀਆਂ ਨੇ। ਕੋਈ ਕਦੇ ਵੀ, ਮੈਂ ਔਰਤ ਦੀ ਗੱਲ ਕਰਾਂ ਤਾਂ ਉਹਦੇ ਲਈ ਕਦੇ ਵੀ ਸਮਾਂ ਇੰਨਾ ਸੁਖਾਲਾ ਨਹੀਂ ਆਇਆ।
ਹੂੰ।
ਹਰ ਸਮੇਂ ਨਾਲ ਲੜੀ ਉਹ, ਸੰਘਰਸ਼ ਰਿਹਾ ਉਹਦਾ, ਪਰ ਉਹ ਸਮਾਰਟਨੈਸ ਉਹਦੇ 'ਚ ਇਹ ਸੀਗੀ ਕਿ ਉਹ ਹਰ ਸਮੇਂ ਦੇ ਵਿੱਚੋਂ ਦੀ ਬੜੀ ਰਵਾਨਗੀ ਨਾਲ ਲੰਘ ਗਈ। ਉਹਨੇ ਆਪਣਾ ਆਪ ਨਹੀਂ ਮਰਨ ਦਿੱਤਾ, ਆਪਣਾ ਆਪ ਟੁੱਟਣ ਨਹੀਂ ਦਿੱਤਾ, ਗੁਆਚੀ ਨਹੀਂ, ਉਹ ਸੰਭਾਲ ਕੇ ਰੱਖਿਆ।
ਹੂੰ।
ਸੋ ਅੱਜ ਵੀ ਬੱਚੀਆਂ ਬਹੁਤ ਕੰਮ ਕਰ ਰਹੀਆਂ ਨੇ। ਕੀ ਕੰਮ ਕਰਨਗੀਆਂ, ਕਿੱਥੇ ਤੱਕ ਨੇ ਉਹ, ਪੁਲਾੜ ਤੱਕ, ਜ਼ਮੀਨ ਤੋਂ ਲੈ ਕੇ ਬਹੁਤ ਕੰਮ, ਹਰ ਫੀਲਡ ਦੇ ਵਿੱਚ ਕੰਮ ਕਰ ਰਹੀਆਂ ਨੇ।
ਹੂੰ।
ਜਾਂ ਰਾਦਰ ਮੈਨੂੰ ਲੱਗਦਾ ਸਾਡੇ ਜ਼ਮਾਨਿਆਂ ਦੇ ਵਿੱਚ ਤਾਂ ਟੀਚਰ ਬਣ ਗਏ, ਥੋੜ੍ਹਾ ਕੰਮ ਇਹੋ ਜਿਹੇ ਕਰ ਲਏ, ਕੁਛ ਹੋਰ ਕਰ ਲੈਂਦੀਆਂ ਸੀ ਛੋਟੇ ਮੋਟੇ ਕੰਮ।
ਹੂੰ।
ਹੁਣ ਤਾਂ ਕਿੰਨਾ ਐਕਸਪੋਜ਼ਰ ਹੈ, ਕਿੱਧਰ ਵੀ ਚਲੀਆਂ ਜਾਣਗੀਆਂ ਉਹ, ਕੁਛ ਵੀ ਕਰ ਲੈਣਗੀਆਂ, ਪਰ ਕੁੱਲ ਮਿਲਾ ਕੇ ਧੁਰਾ ਉਹਨਾਂ ਦੀ ਆਪਣੀ ਜ਼ਿੰਦਗੀ ਹੈ। ਜੋ ਆਪਣੇ ਘਰ 'ਚ ਖੁਸ਼ ਨੇ, ਆਪਣੇ ਬੱਚਿਆਂ ਨਾਲ ਖੁਸ਼ ਨੇ, ਆਪਣੇ ਹਸਬੈਂਡ ਨਾਲ ਖੁਸ਼ ਨੇ ਅਤੇ ਇਨ-ਲਾਜ਼ ਨਾਲ, ਪੇਕਿਆਂ ਸਹੁਰਿਆਂ ਨਾਲ ਖੁਸ਼ ਨੇ, ਤਾਂ ਉਹ ਮੈਨੂੰ ਲੱਗਦਾ ਬਹੁਤ ਵੱਧ ਕੰਟਰੀਬਿਊਟ ਕਰਨਗੀਆਂ ਸਮਾਜ ਨੂੰ ਉਸਾਰਨ ਲਈ, ਹੈ ਨਾ।
ਹੂੰ।
ਅਤੇ ਉਹ ਮੈਂ ਦੇਖਦੀ ਹੁੰਦੀ ਹਾਂ ਤਾਂ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਇਹਨਾਂ ਚੀਜ਼ਾਂ ਦੇ ਉੱਤੇ ਵੀ ਵਰਕ ਕਰੋ, ਇਹਨਾਂ ਨੂੰ ਟਾਈਮ ਦਿਓ, ਥੋੜ੍ਹਾ ਸਮਾਂ ਲਓ।
ਹੂੰ।
ਬਹੁਤ ਸਾਰੀਆਂ ਚੀਜ਼ਾਂ ਸਮੇਂ ਨਾਲ ਸਹੀ ਹੋ ਜਾਂਦੀਆਂ ਹੁੰਦੀਆਂ ਨੇ। ਵਿਆਹ ਇੱਕ ਬਹੁਤ ਵੱਡੀ ਚੀਜ਼ ਹੈ, ਹੈ ਨਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿੰਦੀ ਹੁੰਦੀ ਹਾਂ ਕਿ ਇੰਨੀ ਪਵਿੱਤਰ ਚੀਜ਼ ਹੈ ਇਹ ਕਿ ਦੁਨੀਆ ਦੇ ਹਰ ਜਾਤੀ ਵਰਗ ਦੇ ਵਿੱਚ ਇਹ ਹੈ, ਚਾਹੇ ਕੋਈ ਅਮਰੀਕਨ, ਅਫਰੀਕਨ, ਮੈਂ ਕਹਿੰਦੀ ਕੋਈ ਮਰਜ਼ੀ ਹੋਏ, ਇਹ ਸੰਸਥਾ ਤਾਂ ਸਾਰਿਆਂ ਦੇ ਵਿੱਚ ਹੈ।
ਹੂੰ।
ਇਹਦਾ ਮਤਲਬ ਹੈ ਕਿ ਕੁਦਰਤ ਨੇ ਤੁਹਾਨੂੰ ਇਸ ਚੀਜ਼ ਦੇ ਨਾਲ ਬੰਨ੍ਹਿਆ, ਤੁਹਾਨੂੰ ਜਾਨਵਰ ਤੋਂ ਬੰਦੇ ਬਣਾਇਆ।
ਤੁਹਾਨੂੰ ਇਸ ਚੀਜ਼ ਨਾਲ ਬੰਨ੍ਹਿਆ, ਤਾਂ ਫਿਰ ਇਹ ਚੀਜ਼ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਬੰਨ੍ਹਣ ਨਾ ਕਹੋ ਇਹਨੂੰ ਵੀ ਸਾਡੇ ਤਾਂ ਜੀ ਕਹਿੰਦੇ ਹੁੰਦੇ ਨਾ ਨਰੜ ਹੋ ਗਿਆ ਕਿ ਇਹ ਤਾਂ ਸਾਨੂੰ ਬੰਨ੍ਹਤਾ।
ਬੰਨੇ ਗਏ।
ਹਾਂ, ਇਹ ਬੰਨੇ ਗਏ। ਇਹ ਬੰਨ੍ਹਣਾ ਨਹੀਂ ਹੈ, ਇਹ ਜ਼ਿੰਦਗੀ ਨੂੰ, ਸਮਾਜ ਨੂੰ ਅੱਗੇ ਤੋਰਨਾ ਹੈ, ਆਪਣੀ ਜ਼ਿੰਦਗੀ ਨੂੰ ਅੱਗੇ ਲੈ ਕੇ ਜਾਣਾ ਹੈ ਔਰ ਉਹਦੇ 'ਚ ਆਪਣਾ ਸੈਲਫ ਕੌਨਫੀਡੈਂਸ ਤੁਸੀਂ ਬਿਲਡ ਕਰਨਾ ਹੈ, ਕਿਉਂਕਿ ਉੱਥੇ ਜਾ ਕੇ ਤੁਸੀਂ ਪਹਿਲੇ ਟਾਈਮ ਨਾਲੋਂ ਅਗਲੇ 'ਚ ਬਹੁਤ ਸਾਰੇ ਕੰਮ ਕਰਨੇ। ਤੁਸੀਂ ਪੜ੍ਹੇ ਲਿਖੇ ਹੋ, ਸ਼ਾਦੀ ਤੋਂ ਪਹਿਲਾਂ ਤੁਹਾਨੂੰ ਪਤਾ ਹੁੰਦਾ ਹੈ ਕਿ ਅਸੀਂ ਕੀ ਕਰਨ ਜਾ ਰਹੇ ਹਾਂ, ਕੀ ਕਰਨ ਚੱਲੇ ਹਾਂ ਇੱਥੇ, ਉਸ ਦੇ ਵਿੱਚ ਸਾਡੀਆਂ ਕਿੰਨੀਆਂ ਰਿਸਪੌਂਸਿਬਿਲਟੀਜ਼ ਹੋਣਗੀਆਂ, ਸਾਡੇ ਬੱਚੇ ਹੋਣਗੇ, ਸਭ ਹੋਊਗਾ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ, ਵੱਡੇ ਕਰਨਾ, ਆਪਣੇ ਆਪ ਨੂੰ ਵੀ ਸੰਭਾਲਣਾ, ਘਰ ਵੀ ਸੰਭਾਲਣਾ, ਸਾਥੀ ਵੀ ਸੰਭਾਲਣਾ। ਸਾਥੀ ਦੀਆਂ ਵੀ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਜਿੰਨਾ ਉਹ ਵੱਧ ਕੋਆਪਰੇਟ ਕਰੂਗਾ, ਉਹਦੀ ਜ਼ਿੰਦਗੀ ਵੀ ਬਿਊਟੀਫੁਲ ਹੋਊਗੀ। ਹੁਣ ਤਾਂ ਮੈਂ ਦੇਖਿਆ ਸਾਡੇ ਸਮੇਂ ਨਾਲੋਂ ਬਹੁਤ ਬੱਚੇ ਰਲ ਮਿਲ ਕੇ ਚੱਲ ਰਹੇ ਨੇ, ਉਹ ਵੀ ਬੜੀ ਵਧੀਆ ਗੱਲ ਹੈਗੀ ਹੈ, ਠੀਕ ਹੈ ਨਾ? ਇਕੱਲੀ ਔਰਤ ਦੇ ਸਿਰ ਤੇ ਥੋੜ੍ਹੀ ਟੋਕਰਾ ਧਰਿਆ ਹੋਇਆ, ਦੂਜਾ ਬੰਦਾ ਵੀ ਤਾਂ ਉਹਦੇ ਨਾਲ ਹੀ ਚੱਲਿਆ ਆ ਰਿਹਾ ਨਾ, ਉਹਦੇ ਵੀ ਤਾਂ ਫਰਜ਼ ਬਣਦੇ ਨੇ। ਸੋ ਮੈਂ ਇਹੀ ਕਹੂੰਗੀ ਬੇਟੇ ਤੁਹਾਡੀ ਜਨਰੇਸ਼ਨ ਨੂੰ ਕਿ ਥੋੜ੍ਹਾ ਜਿਹਾ ਨਾ ਇਸ ਚੀਜ਼ ਦੇ ਉੱਤੇ ਟਾਈਮ ਦਿਓ, ਆਪਣੇ ਰਿਸ਼ਤਿਆਂ ਨੂੰ ਸਿੱਧ ਕਰੋ। ਔਰ ਇਹ ਪ੍ਰੂਵਡ ਗੱਲ ਹੈ ਕਿ ਜਦੋਂ ਤੁਹਾਡੀ ਸ਼ਾਦੀ ਹੁੰਦੀ ਹੈ ਤੇ ਸ਼ਾਦੀ ਟੁੱਟ ਜਾਂਦੀ ਹੈ, ਨਾ ਤਾਂ ਆਦਮੀ ਦੀ ਜ਼ਿੰਦਗੀ 'ਚ ਉਹ ਔਰਤ ਦੁਬਾਰਾ ਆ ਸਕਦੀ ਹੈ ਜਿਸ ਹਿਸਾਬ ਨਾਲ ਪਹਿਲੀ ਔਰਤ ਆਈ ਸੀ ਤੇ ਉਹਨੇ ਸਵੀਕਾਰ ਕੀਤੀ ਸੀ। ਸੇਮ ਔਰਤ ਦੀ ਗੱਲ ਵੀ ਹੈ, ਜ਼ਿੰਦਗੀ ਦੇ ਵਿੱਚ ਇੱਕ ਬੰਦਾ ਇੱਕੋ ਵਾਰੀ ਆਉਂਦਾ ਹੁੰਦਾ ਹੈ। ਜੇ ਹਸਬੈਂਡ ਹੈ, ਉਹ ਬੰਦਾ ਤੁਹਾਡੀ ਜ਼ਿੰਦਗੀ 'ਚ ਆਇਆ, ਉਹ ਤੋਂ ਬਾਅਦ ਜੋ ਮਰਜ਼ੀ ਹੋਈ ਜਾਵੇ, ਜੋ ਬੰਦੇ ਦਾ ਤੁਹਾਡੀ ਜ਼ਿੰਦਗੀ 'ਚ ਤੁਹਾਡੇ ਮਨ ਦੇ ਵਿੱਚ ਜੋ ਸਥਾਨ ਬਣਿਆ ਸੀ, ਉਹ ਦੁਬਾਰਾ ਨਹੀਂ ਬਣ ਸਕੂਗਾ। ਤੁਹਾਡੀ ਜ਼ਿੰਦਗੀ ਜਿਹੜੀ ਜੇ ਤੁਸੀਂ ਕਹੋ ਨਾ ਵੀ ਬਹੁਤ ਵੱਤਰ ਹੋ ਜੂਗੀ ਜਾਂ ਬਹੁਤ ਰੈਲੀ ਹੋ ਜੂਗੀ, ਸੁਖਾਲੀ ਹੋ ਜੂਗੀ, ਉਹ ਤਾਂ ਫਿਰ ਤੁਹਾਡਾ ਉਹੀ ਹੈ, ਪਹਿਲਾ ਹੀ ਹੈ। ਉਹਨੂੰ ਨਿਭਾ ਲਓ, ਉਹਨੂੰ ਤੋਰ ਲਓ। ਸਮਝੌਤੇ ਸਮਝੌਤੇ ਕਹਿ ਦਿੰਦੇ ਜੀ, ਜ਼ਿੰਦਗੀ ਕਹਿੰਦੇ ਕੀ ਹੈ, ਸਮਝੌਤਿਆਂ ਦਾ ਨਾਂ ਹੈ। ਨਹੀਂ, ਮੈਂ ਕਹਿੰਦੀ ਹੁੰਦੀ ਹਾਂ ਅੰਡਰਸਟੈਂਡਿੰਗ ਦਾ ਨਾਂ ਹੈ। Life is beautiful. ਮੈਂ ਅੱਜ 75 ਸਾਲਾਂ ਦੀ ਹਾਂ, ਮੈਂ ਕਹਿੰਦੀ ਹਾਂ life is beautiful. ਜਿਹੜੇ ਮੇਰੇ ਜਾਣਕਾਰ ਨੇ ਉਹਨਾਂ ਨੂੰ ਪਤਾ ਮੇਰੀ ਜ਼ਿੰਦਗੀ 'ਚ ਬਹੁਤ ਮੋੜ ਆਏ ਨੇ, ਬਹੁਤ ਕੁਝ ਆਇਆ ਮੇਰੀ ਜ਼ਿੰਦਗੀ 'ਚ, ਲੇਕਿਨ ਉਹਨੂੰ ਜਿੰਨਾ ਸੰਭਾਲਿਆ ਗਿਆ, ਜਿੰਨਾ ਸੁਧਾਰਿਆ ਗਿਆ, ਜਿੰਨਾ ਸਾਡੇ ਵੱਸ 'ਚ ਸੀਗਾ, ਉਹ ਅਸੀਂ ਕਰ ਲਿਆ। ਉਹ ਚੀਜ਼ਾਂ ਜਿਹੜੀਆਂ ਸਾਡੇ ਹੱਥ 'ਚ ਨਹੀਂ ਹੈਗੀਆਂ, ਸਾਡੀ ਡੈਸਟੀਨੀ ਹੈ, ਸਾਡਾ ਕਰਮ ਹੈ, ਉਹਨੂੰ ਅਸੀਂ ਉਸ ਤਰੀਕੇ ਨਾਲ ਕਰ ਰਹੇ ਹਾਂ ਵੀ ਠੀਕ ਹੈ, ਇਹਨਾਂ ਚੀਜ਼ਾਂ ਨੇ ਬਦਲਣਾ ਨਹੀਂ, ਅਸੀਂ ਇਹਨਾਂ ਚੀਜ਼ਾਂ ਦੇ ਨਾਲ ਚੱਲਣਾ ਹੈ। ਪੋਜ਼ੀਟਿਵਲੀ ਇਹਨਾਂ ਚੀਜ਼ਾਂ ਨੂੰ ਕਿਵੇਂ ਡੀਲ ਕਰ ਸਕਦੇ ਹਾਂ।